ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਹਾਂ ਤੁਹਾਡੇ ਨਾਲ ਨਿਧੀ ਝਾ। ਅੱਜ 1 ਜੁਲਾਈ ਹੈ। ਅੱਜ ਵੱਡੇ ਬਦਲਾਵ ਕੀਤੇ ਗਏ ਨੇ। ਇਸ ਬਦਲਾਵ ਦਾ ਸਿੱਧਾ ਅਸਰ ਤੁਹਾਡੀ ਜੇਬ ਤੇ ਪੈ ਸਕਦਾ ਹੈ, ਪੰਜਾਬ ਦੀ ਅਰਥ ਵਿਵਸਥਾ, ਪੂਰੇ ਦੇਸ਼ ਦੀ ਅਰਥ ਵਿਵਸਥਾ ਤੇ ਪੈ ਸਕਦਾ ਹੈ। ਇਹ ਬਦਲਾਵ ਆਮ ਲੋਕਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਅੱਜ ਅਸੀਂ ਇਸੇ ਮੁੱਦੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਸਿਮਰਨ ਕੌਰ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ 1 ਜੁਲਾਈ ਤੋਂ ਕਿਹੜੇ-ਕਿਹੜੇ ਬਦਲਾਵ ਹੋਣ ਜਾ ਰਹੇ ਨੇ।
ਬਿਲਕੁਲ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਦੱਸਦਾ ਨਿਧੀ ਕਿ ਅੱਜ ਕੁਝ ਇਕਨੋਮਿਕ ਬਦਲਾਵ ਜਿਹੜੇ ਹੋਣਗੇ, ਅੱਜ ਤੋਂ ਲਾਗੂ ਹੋਣਗੇ, ਲੋਕਾਂ ਦੀ ਜੇਬ ਤੇ ਭਾਰੀ ਜ਼ਰੂਰ ਪੈ ਸਕਦੇ ਨੇ, ਜਿਨ੍ਹਾਂ ਬਾਰੇ ਲੋਕਾਂ ਨੂੰ ਜਾਣਨਾ ਬੇਹੱਦ ਜ਼ਰੂਰੀ ਹੈ। ਤੇ ਸਭ ਤੋਂ ਪਹਿਲਾਂ ਇੱਕ ਵਾਰ ਮੋਟਾ-ਮੋਟਾ ਆਊਟਲਾਈਨ ਦੇ ਦਿੰਨੇ ਆ ਕਿ ਕੀ ਕੀ ਚੇਂਜਸ ਜਿਹੜੇ ਨੇ ਉਹ ਫੇਸ ਕਰਨੇ ਪੈਣਗੇ ਤੁਹਾਨੂੰ। ਤੇ ਸਭ ਤੋਂ ਪਹਿਲਾਂ ਟਿਕਟ ਬੁਕਿੰਗ ਦੀ ਗੱਲ ਕਰੀਏ, ਜੇ ਤੁਸੀਂ ਬਹੁਤ ਜ਼ਿਆਦਾ ਰੇਲ ਟਰੈਵਲ ਕਰਦੇ ਹੋ ਤੇ ਇਹ ਖਬਰ ਤੁਹਾਡੇ ਵਾਸਤੇ ਬਹੁਤ ਖਾਸ ਹੈ। ਇੱਕ ਨਿਯਮ ਇਹ ਵੀ ਲਾਗੂ ਹੋਇਆ ਹੈ ਕਿ ਹੁਣ ਜੇਕਰ ਤੁਸੀਂ ਤਤਕਾਲ ਟਿਕਟ ਬੁਕਿੰਗ ਕਰਨੀ ਹੈ ਜਾਂ ਫਿਰ ਤੁਹਾਡਾ ਕੋਈ ਏਜੰਟ ਸੀਗਾ ਜਿਹੜਾ ਤੁਹਾਡੇ ਲਈ ਤਤਕਾਲ ਟਿਕਟ ਬੁਕਿੰਗ ਕਰਦਾ ਸੀਗਾ, ਹੁਣ ਥੋੜੀ ਜਿਹੀ ਪਾਰਦਰਸ਼ਿਤਾ ਵਾਸਤੇ, ਟਰਾਂਸਪੇਰੈਂਸੀ ਵਾਸਤੇ ਇਹ ਨਿਯਮ ਲਾਗੂ ਕਰ ਦਿੱਤਾ ਗਿਆ ਹੈ ਕਿ ਹੁਣ ਜੋ ਵੀ ਤੁਹਾਡਾ IRCTC ਤੇ ਅਕਾਊਂਟ ਹੈ, ਉਹਨੂੰ ਤੁਹਾਡੇ ਨਾਲ ਆਪਣੇ ਆਧਾਰ ਦੇ ਨਾਲ ਲਿੰਕ ਕਰਨਾ ਪਏਗਾ। ਜੇ ਤੁਹਾਡਾ ਅਕਾਊਂਟ ਆਧਾਰ ਦੇ ਨਾਲ ਲਿੰਕ ਨਹੀਂ ਹੈ ਤੇ ਤੁਸੀਂ ਤਤਕਾਲ ਟਿਕਟ ਬੁੱਕ ਨਹੀਂ ਕਰਾ ਸਕੋਗੇ ਔਰ ਇਸ ਕਰਕੇ ਤੁਹਾਨੂੰ ਪ੍ਰੋਬਲਮ ਦਾ ਸਾਹਮਣਾ ਫੇਸ ਕਰਨਾ ਪੈ ਸਕਦਾ।
ਨਹੀਂ ਕਰ ਸਕਦੇ।
ਤੇ ਜੇਕਰ ਤੁਹਾਡਾ ਆਪਣਾ ਹੁਣ IRCTC account ਹੈ ਤਾਂ ਉਸ ਨੂੰ ਤੁਸੀਂ ਆਧਾਰ ਦੇ ਨਾਲ ਸਭ ਤੋਂ ਪਹਿਲਾਂ ਲਿੰਕ ਕਰੋ ਤਾਂ ਕਿ ਤੁਹਾਨੂੰ ਰੇਲ ਟਿਕਟ ਬੁੱਕ ਕਰਵਾਉਣ ਦੇ ਵੇਲੇ ਕੋਈ ਪ੍ਰੋਬਲਮ ਨਾ ਆਏ। ਇਹ ਸਟੈਪ ਜਿਹੜਾ ਹੈ ਇਸ ਲਈ ਲਿਆ ਗਿਆ ਹੈ ਕਿਉਂਕਿ ਬਹੁਤ ਸਾਰੇ ਟਰੈਵਲ ਏਜੰਟਸ ਜਿਹੜੇ ਟਿਕਟ ਬੁੱਕ ਕਰਦੇ ਸੀਗੇ, ਰੇਲ ਟਿਕਟ ਬੁੱਕ ਕਰਦੇ ਸੀ, ਉਹ ਐਡਵਾਂਸ 'ਚ ਤਤਕਾਲ ਟਿਕਟਸ ਆਪਣੇ ਕੋਲ ਸਟਾਕ ਰੱਖ ਲੈਂਦੇ ਸੀ, ਰਿਜ਼ਰਵ ਕਰ ਲੈਂਦੇ ਸੀ, ਜਿਸ ਕਾਰਨ ਜਿਨ੍ਹਾਂ ਨੂੰ ਵਾਕਈ ਜੈਨੂਅਨ ਨੀਡ ਹੁੰਦੀ ਸੀ ਉਹਨਾਂ ਤੱਕ ਉਹ ਟਿਕਟ ਦਾ ਸਲੋਟ ਜਿਹੜਾ ਉਹ ਨਹੀਂ ਪਹੁੰਚ ਪਾਉਂਦਾ ਸੀ, ਟਿਕਟ ਅਵੇਲੇਬਲ ਨਹੀਂ ਸੀ ਹੁੰਦੀ ਤਾਂ ਉਹ ਲੈ ਨਹੀਂ ਸੀ ਪਾਉਂਦੇ।
ਸਟਾਕ ਰੱਖਦੇ ਨੇ। ਨਹੀਂ ਪਹੁੰਚ
ਇਸ ਵਾਸਤੇ ਇਹ ਨਿਯਮ ਲਿਆਂਦਾ ਗਿਆ ਤੇ ਇਹਦੇ ਨਾਲ ਈਜ਼ੀ ਵੀ ਹੋ ਜਾਏਗਾ ਕਿ ਤੁਸੀਂ ਆਪਣੀ ਤਤਕਾਲ ਟਿਕਟ ਅਗਰ ਬੁੱਕ ਕਰਨੀ ਹੈ ਤਾਂ ਤੁਸੀਂ ਖੁਦ ਵੀ ਕਰ ਸਕਦੇ ਹੋ, ਬਸ਼ਰਤੇ ਤੁਹਾਡਾ ਜਿਹੜਾ IRCTC account ਹੈ ਉਹ ਤੁਹਾਨੂੰ ਆਪਣੇ ਆਧਾਰ ਕਾਰਡ ਦੇ ਨਾਲ ਲਿੰਕ ਕਰਨਾ ਪਏਗਾ।
ਲਿੰਕ ਕਰਨਾ।
ਇਹ ਇੱਕ ਬਹੁਤ ਹੀ ਮੈਨੂੰ ਲੱਗਦਾ ਇੱਕ ਪੋਜ਼ਿਟਿਵ ਚੇਂਜ ਹੈ। ਦੂਸਰੀ ਗੱਲ ਰਹੀ ITR file ਕਰਨ ਵਾਲੀ, ਤੇ ਜਿਸ ਤਰੀਕੇ ਦੇ ਨਾਲ ITR 'ਚ ਪਹਿਲੇ ਵੀ ਨਿਯਮ ਬਦਲਾਵ ਹੋਏ ਕਿ ਹੁਣ ਜਿਹੜੀ ਟੈਕਸ ਛੋਟ ਹੈ ਉਹ 12 ਲੱਖ ਤੱਕ ਦੇ ਦਿੱਤੀ ਗਈ ਹੈ ਬੇਸ਼ੱਕ, ਲੇਕਿਨ ਫਾਰਮਸ ਜਿਹੜੇ ਨੇ ਉਹ ਨਿਊ ਫਾਰਮਸ ਆਣੇ ਸੀਗੇ, ਤਾਂ ਕਰਕੇ ਬਹੁਤ ਸਾਰੇ ਲੋਕ ITR ਅਜੇ ਭਰ ਨਹੀਂ ਪਾਏ ਕਿਉਂਕਿ ਵੇਟ ਕਰ ਰਹੇ ਸੀ ਕਿ ਨਵੇਂ ਫਾਰਮ ਜਦੋਂ ਲਾਗੂ ਹੋਣਗੇ ਨਵੇਂ ਰੂਲਸ ਦੇ ਮੁਤਾਬਿਕ ਉਦੋਂ ਭਰ ਪਾਣਗੇ। ਤੇ ਇਹ ਵੀ ਇੱਕ ਕੁਐਸਚਨ ਸੀਗਾ ਕਿ ਲਾਸਟ ਡੇਟ ITR file ਕਰਨ ਦੀ ਕਦੋਂ ਸੀਗੀ। ਪਹਿਲਾਂ ITR file ਕਰਨ ਦੀ ਲਾਸਟ ਡੇਟ 31 ਜੁਲਾਈ ਸੀਗੀ, ਲੇਕਿਨ ਹੁਣ ਇਹਨੂੰ ਵਧਾ ਦਿੱਤਾ ਗਿਆ। ਹੁਣ ਤੁਸੀਂ 15th of September ਤੱਕ ਆਪਣਾ ITR ਭਰ ਸਕਦੇ ਹੋ। ਇਸ ਲਈ ਛੂਟ ਦਿੱਤੀ ਗਈ ਤਾਂ ਕਿ ਹਫੜਾ ਦਫੜੀ 'ਚ ਤੁਸੀਂ ਨਾ ਰਹੋ, ਈਜ਼ੀਲੀ ਆਪਣਾ ਜਿਹੜਾ ITR ਹੈ ਉਹ ਫਾਈਲ ਕਰ ਪਾਓ, ਕਿਉਂਕਿ ਰੂਲਸ ਇਸ ਵਾਰ ਜਿਹੜੇ ਉਹ ਫਾਈਨੈਂਸ਼ੀਅਲ ਈਅਰ 'ਚ ਚੇਂਜ ਹੋਏ ਸੀਗੇ। ਠੀਕ, ਔਰ GST return ਉੱਤੇ ਵੀ ਇੱਕ ਰੂਲ ਆਇਆ ਹੈ ਜਿਹਦੇ ਨਾਲ ਹੁਣ ਪਾਰਦਰਸ਼ਿਤਾ ਹੋਰ ਜ਼ਿਆਦਾ ਬਣੀ ਰਹੇਗੀ। GST 'ਚ ਇੱਕ ਵੱਡਾ ਜਿਹੜਾ ਚੇਂਜ ਹੈ ਉਹ ਇਹ ਹੈ ਕਿ 3 ਸਾਲ ਤੋਂ ਪੁਰਾਣੇ GST ਤੁਸੀਂ ਇਸ ਵਾਰ ਤੋਂ ਬਾਅਦ ਨਹੀਂ ਭਰ ਪਾਓਗੇ, ਤੇ ਜੇ ਤੁਹਾਡੇ ਕੋਈ ਪੈਂਡਿੰਗ GST bills ਰਹਿ ਰਹੇ ਨੇ ਤਾਂ ਤੁਸੀਂ ਉਹਨਾਂ ਨੂੰ ਟਾਈਮ ਰਹਿੰਦੇ ਹੀ ਫਿਲ ਕਰ ਪਾਓ, ਕਿਉਂਕਿ ਥੋੜੀ ਜਿਹੀ ਰੂਲਸ ਜਿਹੜੇ ਨੇ ਉਹ ਸਟ੍ਰਿਕਟ ਹੋ ਗਏ ਨੇ ਟਰਾਂਸਪੇਰੈਂਸੀ ਵਧਾਉਣ ਵਾਸਤੇ। ਓਕੇ, ਤੇ ਹੁਣ ਪੈਨ ਕਾਰਡ ਕਰਕੇ ਵੀ ਇੱਕ ਰੂਲ ਆਇਆ। ਹੁਣ ਪੈਨ ਕਾਰਡ ਦੇ ਲਈ ਵੀ ਤੁਹਾਨੂੰ ਆਧਾਰ ਕਾਰਡ ਦੀ ਨੀਡ ਪਏਗੀ। ਪਹਿਲੇ ਕੀ ਹੁੰਦਾ ਸੀ, ਤੁਸੀਂ ਜਾਂਦੇ ਸੀ ਕੈਫੇ 'ਚ ਜਾਂ ਕਿਤੇ ਵੀ ਜਾ ਕੇ ਪੈਨ ਕਾਰਡ ਅਪਲਾਈ ਕਰਨਾ ਹੁੰਦਾ ਸੀਗਾ, ਬੇਸਿਕ ਡਿਟੇਲਸ ਆਪਣੀ 10th ਦੀ ਮਾਰਕਸ਼ੀਟ ਜਾਂ ਬਰਥ ਸਰਟੀਫਿਕੇਟ ਦੇ ਥਰੂ ਤੁਸੀਂ ਆਪਣਾ ਐਡਰੈਸ ਲਿਖ ਕੇ ਉੱਥੇ ਪੈਨ ਕਾਰਡ ਅਪਲਾਈ ਕਰ ਸਕਦੇ ਸੀ। ਲੇਕਿਨ ਹੁਣ ਪੈਨ ਕਾਰਡ ਵਾਸਤੇ ਵੀ ਤੁਹਾਨੂੰ ਆਧਾਰ ਕਾਰਡ ਦੀ ਨੀਡ ਹੈ, ਯਾਨੀ ਕਿ ਆਧਾਰ ਕਾਰਡ ਇੱਥੇ ਵੀ ਮੈਂਡੇਟਰੀ ਹੋ ਗਿਆ। UPI 'ਚ ਵੀ ਕੁਝ ਨਿਯਮ ਬਦਲਾਅ ਕੀਤੇ ਗਏ ਨੇ। ਇਹ ਬਹੁਤ ਜ਼ਿਆਦਾ ਨਿਰਾਸ਼ਾਜਨਕ ਖਬਰ ਹੈ, ਕਿਉਂਕਿ ਅਸੀਂ 2 ਮਿੰਟ 'ਚ UPI transaction ਕਰਦੇ ਹਾਂ, ਸਾਰੇ ਕਰਦੇ ਨੇ, ਤੁਸੀਂ ਵੀ ਕਰਦੇ ਹੋਵੋਗੇ, ਬਟ
UPI ਨੂੰ ਲੈ ਕੇ ਵੱਡੇ ਚੇਂਜਸ ਹੋਏ ਨੇ।
ਐਗਜ਼ੈਕਟਲੀ, ਵੱਡੇ ਚੇਂਜਸ ਹੋਏ ਨੇ ਔਰ ਇਹ ਹੈ ਕਿ ਹੁਣ ਤੁਸੀਂ UPI ਕਰੋਗੇ ਤੇ ਤੁਹਾਨੂੰ ਥੋੜਾ ਜਿਹਾ ਚਾਰਜ ਜ਼ਰੂਰ ਦੇਣਾ ਪਏਗਾ ਤੇ ਉਹਦੇ ਬਾਰੇ ਵੀ ਗੱਲ ਕਰਾਂਗੇ। ਬਟ ATM ਤੇ ਬੈਂਕਿੰਗ ਦੇ ਚਾਰਜ ਵੀ ਇਸ ਦੇ ਨਾਲ ਹੀ ਵਧੇ ਨੇ ਕਿ ATM ਤੇ ਤੁਸੀਂ ਜਾਣਦੇ ਹੋ ਕਿ 5 ਟ੍ਰਾਂਜੈਕਸ਼ਨਸ ਜਿਹੜੀਆਂ ਨੇ ਉਹ ਫ੍ਰੀ ਆਫ ਕਾਸਟ ਹੁੰਦੀਆਂ ਸੀ। ਪਹਿਲੇ ਅਸੀਂ ਜਦੋਂ ਕਾਰਡ ਸਵਾਈਪ ਕਰਦੇ ਸੀ, 5 ਟ੍ਰਾਂਜੈਕਸ਼ਨ ਸੀ ਫ੍ਰੀ ਆਫ ਕਾਸਟ ਕਰਦੇ ਸੀ ਤੇ ਉਸ ਤੋਂ ਬਾਅਦ ਜਿਹੜਾ ਮਿਨੀਮਲ ਚਾਰਜ ਹੈ ਉਹ ਲੱਗਦਾ ਸੀਗਾ, ਲੇਕਿਨ ਉਹ ਹੁਣ ਵੱਧ ਗਿਆ। ਹੁਣ ਪੰਜ ਟ੍ਰਾਂਜੈਕਸ਼ਨ ਤੋਂ ਬਾਅਦ ਜਿਹੜੀ ਛੇਵੀਂ ਟ੍ਰਾਂਜੈਕਸ਼ਨ ਤੁਸੀਂ ਕਰੋਗੇ, 23 ਰੁਪਏ ਤੁਹਾਨੂੰ ਆਪਣੀ ਜੇਬ 'ਚੋਂ ਹੋਰ ਢਿੱਲੇ ਕਰਨੇ ਪੈਣਗੇ ਪਰ ਟ੍ਰਾਂਜੈਕਸ਼ਨ। ਇਹਦੇ ਨਾਲ ਹੀ ਜੇ ਤੁਸੀਂ IMPS ਵੀ ਮਨੀ ਸੈਂਡ ਕਰਦੇ ਹੋ ਤੇ ਜਾਂ ਫਿਰ ਕੈਸ਼ ਵੀ ਨਿਕਲਵਾਉਂਦੇ ਹੋ, ਉਹਦੇ ਵਾਸਤੇ ਵੀ ਤੁਹਾਨੂੰ ਸੇਮ ਚਾਰजेस ਦੇਣੇ ਪੈਣਗੇ। ਤੇ ਇਹ ਥੋੜੀ ਜਿਹੀ ਨਿਰਾਸ਼ਾਜਨਕ ਖਬਰ ਹੈ ਕਿ ਬੈਂਕਾਂ ਨੇ ਥੋੜਾ ਜਿਹਾ ਨਾਇਨਸਾਫੀ ਜ਼ਰੂਰ ਕੀਤੀ ਹੈ ਲੋਕਾਂ ਦੇ ਨਾਲ, because UPI ਤੇ ਬਹੁਤ ਸਾਰੇ ਲੋਕ ਡਿਪੈਂਡੈਂਟ ਹੋ ਗਏ ਨੇ ਅੱਜਕੱਲ੍ਹ। ਮੈਨੂੰ ਲੱਗਦਾ ਛੋਟੀ ਛੋਟੀ ਜਿਹੜੀ ਪੇਮੈਂਟ ਹੈ ਹੁਣ ਉਹ ਵੀ UPI ਦੇ ਥਰੂ ਹੋਣ ਲੱਗੀ ਹੈ ਤੇ ਕੋਈ ਇਹ ਤਾਂ ਨਹੀਂ ਚਾਹੇਗਾ ਕਿ ਜੇ ਮੈਂ 10 ਰੁਪਏ ਦੀ ਪੇਮੈਂਟ ਕਰਾਂ ਤੇ ਮੈਂ 23 ਰੁਪਏ ਉਹਨੂੰ ਸਰਚਾਰਜ ਦੇਵਾਂ। ਇਹ ਤਾਂ ਡੈਫੀਨਿਟਲੀ ਨਹੀਂ ਹੋਏਗਾ। ਤੇ ਕ੍ਰੈਡਿਟ ਕਾਰਡਸ ਨੂੰ ਲੈ ਕੇ ਵੀ ਵੱਡਾ ਆਇਆ ਹੈ ਇੱਕ ਚੇਂਜ, ਉੱਤੇ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਾਂ, ਹੁਣ ਕ੍ਰੈਡਿਟ ਕਾਰਡ ਤੋਂ ਦੇਖੋ, 10,000 ਰੁਪਏ ਤੋਂ ਜ਼ਿਆਦਾ ਦੀ ਟ੍ਰਾਂਜੈਕਸ਼ਨ ਤੇ 1% ਫੀਸ ਬੈਂਕ ਲਏਗਾ ਤੇ ਇਹ ਪਹਿਲੇ ਨਹੀਂ ਸੀ ਹੁੰਦਾ। ਔਰ ਕ੍ਰੈਡਿਟ ਕਾਰਡ ਵੀ ਬਹੁਤ ਲੋਕ ਆਮ ਯੂਜ਼ ਕਰਦੇ ਕਿਉਂਕਿ ਪੁਆਇੰਟਸ ਬਹੁਤ ਸਾਰੇ ਮਿਲ ਜਾਂਦੇ ਨੇ ਕ੍ਰੈਡਿਟ ਕਾਰਡ ਦੇ ਵਿੱਚ ਤੇ ਕਈ ਵਾਰ ਤੁਹਾਡੇ ਕੋਲ ਲਿਕੁਇਡ ਮਨੀ ਨਹੀਂ ਹੁੰਦਾ ਤੇ ਤੁਸੀਂ ਕ੍ਰੈਡਿਟ ਕਾਰਡ ਯੂਜ਼ ਕਰ ਲੈਂਦੇ ਹੋ। ਬਟ ਇਹਦੇ ਹੁਣ 10,000 ਤੋਂ ਜ਼ਿਆਦਾ ਅਗਰ ਟ੍ਰਾਂਜੈਕਸ਼ਨ ਕਰਦੇ ਹੋ, 1% ਚਾਰਜ ਜਿਹੜਾ ਹੈ ਉਹ ਬੈਂਕ ਕੱਟੇਗਾ। ਤੇ LPG cylinder ਨੂੰ ਲੈ ਕੇ ਵੀ ਹੋ ਸਕਦਾ ਹੈ ਕਿ ਕੋਈ ਵੱਡਾ ਖੁਲਾਸਾ ਹੋ ਜਾਏ, ਰਸੋਈ ਉੱਤੇ ਵੀ ਥੋੜੇ ਅਸਰ ਪੈਣ ਵਾਲਾ, ਬਟ ਇਹ ਥੋੜਾ ਪੋਜ਼ਿਟਿਵ ਅਸਰ ਹੋ ਸਕਦਾ ਹੈ ਕਿਉਂਕਿ ਪਿਛਲੇ ਮਹੀਨੇ ਕਮਰਸ਼ੀਅਲ ਸਿਲੰਡਰ ਦੀ ਜਿਹੜੀ ਕੀਮਤ ਹੈ ਉਹ ਥੋੜੀ ਜਿਹੀ ਘਟੀ ਸੀ ਤੇ ਉਮੀਦ ਲਗਾਈ ਜਾ ਰਹੀ ਸੀ ਕਿ ਡੋਮੈਸਟਿਕ ਸਿਲੰਡਰ ਦੀ ਕੀਮਤ ਵੀ ਘਟ ਜਾਏ। ਹਾਲਾਂਕਿ ਕੋਈ ਇਹਦੇ ਬਾਰੇ ਐਲਾਨ ਨਹੀਂ ਹੋਇਆ, ਬਟ ਪੋਸੀਬਲ ਹੈ ਕਿ ਹੋ ਸਕਦਾ ਹੈ। ਤੇ ਦੂਸਰੀ ਗੱਲ, ਹਾਂ, ਰੀਫਿਊਲਿੰਗ ਤੇ ਦਿੱਲੀ 'ਚ ਇੱਕ ਦਿੱਲੀ ਗਵਰਨਮੈਂਟ ਨੇ ਵੱਡਾ ਫੈਸਲਾ ਲਿੱਤਾ ਹੈ। ਉਹਦੇ ਮੁਤਾਬਿਕ ਹੁਣ 15 ਸਾਲ ਤੋਂ ਪੁਰਾਣਾ ਜਿਹੜਾ ਤੁਹਾਡਾ ਪੈਟਰੋਲ ਵਹੀਕਲ ਹੈ, ਬੇਸ਼ੱਕ ਉਹ ਟੂ ਵੀਲਰ ਹੈ, ਬੇਸ਼ੱਕ ਫੋਰ ਵੀਲਰ ਹੈ, ਉਹਨੂੰ ਪੈਟਰੋਲ ਨਹੀਂ ਮਿਲੇਗਾ ਔਰ 10 ਸਾਲ ਤੋਂ ਜ਼ਿਆਦਾ ਪੁਰਾਣਾ ਜੇ ਤੁਹਾਡਾ ਕੋਈ ਡੀਜ਼ਲ ਵਹੀਕਲ ਹੈ ਤੇ ਉਹਨੂੰ ਵੀ ਡੀਜ਼ਲ ਨਹੀਂ ਮਿਲੇਗਾ। ਯਾਨੀ ਕਿ ਜਿਹੜੀ ਤੁਹਾਡੀ ਵਹੀਕਲ ਦੀ ਏਜ ਹੈ ਉਹ 15 for petrol and 10 for diesel, ਉਸ ਤੋਂ ਬਿਨਾਂ ਤੁਹਾਨੂੰ ਉਹ ਤੋਂ ਉੱਪਰ ਪੁਰਾਣੇ ਵਹੀਕਲਸ ਨੇ ਜਿਹੜੇ, ਉਹਨਾਂ ਨੂੰ ਪੈਟਰੋਲ ਨਹੀਂ ਮਿਲੇਗਾ, ਕਿਉਂਕਿ ਸਕ੍ਰੈਪ ਪਾਲਿਸੀ ਦਿੱਲੀ 'ਚ ਹੈ ਕਿ ਇਸ ਤੋਂ ਪੁਰਾਣੇ ਤੁਸੀਂ ਵਹੀਕਲ ਆਪਣੇ ਚਲਾ ਨਹੀਂ ਸਕਦੇ, ਉਹਨਾਂ ਨੂੰ ਸਕ੍ਰੈਪ ਕਰਨਾ ਕੰਪਲਸ਼ਨ ਹੈ। ਤੇ ਇਹ ਕੁਝ ਬਹੁਤ ਇੰਪੋਰਟੈਂਟ ਚੇਂਜਸ ਮੈਨੂੰ ਲੱਗਦਾ ਆਪਣੇ ਦਰਸ਼ਕਾਂ ਨੂੰ ਦੱਸਣੇ ਜ਼ਰੂਰੀ ਸੀਗੇ, ਜਿਹੜੇ ਉਹਨਾਂ ਦੇ ਵੀ ਕੰਮ ਆਉਣਗੇ।
ਜੀ, ਹੁਣ ਗੱਲ ਕਰਾਂਗੇ Paytm UPI ਬਾਰੇ ਕਿ UPI ਤਾਂ ਅੱਜਕੱਲ੍ਹ ਸਾਰੇ ਹੀ ਵਰਤਦੇ ਨੇ।
ਹੂੰ
ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਉਹਨਾਂ ਦਾ ਸੁਪਨਾ ਸੀ ਕਿ ਇੰਡੀਆ ਕੈਸ਼ਲੈਸ ਇੰਡੀਆ ਬਣਾਵੇ ਉਹ।
ਹੂੰ ਹੂੰ ਹੂੰ
ਹੁਣ ਤੁਹਾਨੂੰ ਕੀ ਲੱਗਦਾ ਕਿ UPI ਦੇ ਚਾਰਜਿਸ ਜਿਹੜੇ ਵਧੇ ਨੇ, ਹੁਣ ਇਹ ਸੁਪਨਾ ਮੋਦੀ ਜੀ ਦਾ ਪੂਰਾ ਹੋ ਸਕੇਗਾ ਕਿ ਨਹੀਂ?
ਹੂੰ ਇਹ ਤੇ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਇਹ ਬੜੀ ਇਹਦੇ 'ਚ ਮਿਕਸਡ ਜਿਹੜੇ ਹੈ ਉਹ ਰਿਵਿਊਜ਼ ਆ ਰਹੇ ਆ ਲੋਕਾਂ ਦੇ। ਕਈਆਂ ਦਾ ਕਹਿਣਾ ਹੈ ਕਿ ਇਹ ਹੋਣਾ ਵੀ ਚਾਹੀਦਾ ਸੀਗਾ, because banks ਵੀ ਦੇਖਣਗੇ ਆਪਣਾ ਕਿ ਉਹ ਅਗਰ UPI use ਕਰ ਰਹੇ ਉਹਨਾਂ ਦੇ, ਤਾਂ ਬੈਂਕਸ ਦੇ ਕੋਲ ਜਿਹੜੀ ਲਿਕੁਇਡਿਟੀ ਹੈ ਮਨੀ ਦੀ, ਉਹ ਵੀ ਸਾਰੀ ਚੀਜ਼ਾਂ ਸਰਕੂਲੇਟ ਕਰਨੀਆਂ, ਸਭ ਤੋਂ ਮਨੀ ਸਰਕੂਲੇਟ ਕਰਨਾ ਤੇ ਆਪਣੀ ਆਪਣੀ ਪਾਲਿਸੀਜ਼ ਹੁੰਦੀਆਂ ਨੇ ਸਾਰੀਆਂ।
ਹੂੰ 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 ਹੂੰ
ਬਟ ਹਾਂ, ਕਿਉਂਕਿ ਭੁਗਤਾਨ ਕਿਹਨੂੰ ਕਰਨਾ ਪੈ ਰਿਹਾ? ਭੁਗਤਾਨ ਕਰਨਾ ਪੈ ਰਿਹਾ ਆਮ ਆਦਮੀ ਨੂੰ, ਔਰ ਸਾਡੇ ਵਰਗੇ ਤਾਂ ਨਾਰਮਲੀ ਕਰ ਵੀ ਲੈਂਦੇ ਨੇ, ਚਲੋ ਨਹੀਂ, ਬਟ ਅੱਜ ਕੱਲ੍ਹ ਕੀ ਹੈ, ਅਸੀਂ ਜਦੋਂ ਮਾਰਕੀਟ 'ਚ ਜਾਂਦੇ ਤਾਂ ਦੇਖਦੇ ਕਿ ਕੋਈ ਸਬਜ਼ੀ ਵਾਲਾ ਵੀ ਹੈ ਜਾਂ ਕੋਈ ਚਾਹ ਦੇ ਖੋਖੇ ਵਾਲਾ ਵੀ ਹੈ ਜਾਂ ਕੋਈ ਗੋਲ ਗੱਪੇ ਵਾਲਾ ਵੀ, ਉਹ ਵੀ UPI transaction ਲੈਂਦਾ ਵੀ ਹੈ ਤੇ ਦਿੰਦਾ ਵੀ ਹੈ।
ਹੂੰ ਜੀ। ਹੂੰ ਹੂੰ
ਯਾਨੀ ਕਿ ਛੋਟੇ ਤੋਂ ਛੋਟਾ ਟ੍ਰਾਂਜੈਕਸ਼ਨ ਵੀ ਹੈ ਨਾ, ਜੇ ਤੁਸੀਂ ਮਤਲਬ ਇੱਕ ਕੁਝ ਵੀ ਉਹ ਵੀ ਲੈਣ ਜਾਓ, ਤੁਸੀਂ ਇੱਕ ਗਲੂ ਵੀ ਲੈਣ ਜਾਓ ਨਾ 10 ਰੁਪਏ ਦੀ, ਉਹ ਵੀ ਤੁਸੀਂ ਜਾ ਕੇ UPI ਕਰਦੇ ਹੋ।
ਹਾਂ,
ਤੇ ਛੋਟੇ ਛੋਟੇ ਸਮਾਨ ਦੇ ਲਈ ਹੁਣ ਇੱਕ ਪਾਸੋਂ ਸਾਡੇ ਪ੍ਰਧਾਨ ਮੰਤਰੀ ਕਹਿੰਦੇ ਨੇ ਕਿ ਕੈਸ਼ਲੈਸ ਇੰਡੀਆ ਬਣਾ ਦਿਓ, ਡਿਜੀਟਲ ਇੰਡੀਆ ਬਣਾ ਦਿਓ।
ਇੰਡੀਆ ਬਣਾਉਣਾ
ਉਹ ਬਣ ਵੀ ਗਿਆ ਸੀ, ਬਹੁਤ ਹੱਦ ਤੱਕ ਬਣ ਗਿਆ ਸੀ, ਔਰ ਹੈਬਿਟ ਜਿਹੜੀ ਹੈ ਲੋਕਾਂ ਦੀ ਕੈਸ਼ ਰੱਖਣ ਦੀ, ਆਲਮੋਸਟ 99% ਉਹ ਬਿਲਕੁਲ ਖਤਮ ਹੋ ਗਈ ਹੈ।
ਬਹੁਤ ਹੱਦ ਤੱਕ ਬਣ
ਬਟ ਹੁਣ ਇਹਦੇ ਤੇ ਸਰਚਾਰਜ ਵਧਾ ਦਿੱਤਾ ਗਿਆ ਤੇ ਡੈਫੀਨੇਟਲੀ ਲੋਕਾਂ ਨੂੰ ਕਿਤੇ ਨਾ ਕਿਤੇ ਪਸੰਦ ਨਹੀਂ ਆ ਰਿਹਾ, ਬਟ ਜੋ ਹੈ ਸੋ ਹੈ, ਹੁਣ rule ਤਾਂ ਲਾਗੂ ਹੋ ਗਿਆ ਹੈ। ਤੇ ਥੋੜਾ ਜਿਹਾ ਮੈਨੂੰ ਲੱਗਦਾ ਹੈ ਇਹਦੇ ਵਿੱਚ ਵੀ ਲੋਕਾਂ ਨੂੰ ਦੇਖਣਾ ਪਏਗਾ ਕਿ ਫਿਰ ਤੋਂ ਥੋੜਾ ਜਿਹਾ ਕੈਸ਼ ਦੀ ਆਦਤ ਪਾਣੀ ਪਏਗੀ ਜਾਂ ਕਿਸ ਤਰੀਕੇ ਦੇ ਨਾਲ ਉਹਨੂੰ ਮੈਨੇਜ ਕਰਦੇ ਆ, ਇਹ ਵੀ ਦੇਖਣ ਵਾਲੀ ਗੱਲ ਹੋਏਗੀ।
ਜੇ ਤੁਸੀਂ ਵੀ UPI ਵਰਤਦੇ ਹੋ, ਰੋਜ਼ ਰੋਜ਼ UPI ਵਰਤਦੇ ਹੋ, ਟ੍ਰਾਂਜੈਕਸ਼ਨ ਕਰਦੇ ਹੋ, ਬਿਜ਼ਨਸਮੈਨ ਹੋ, ਤਾਂ ਤੁਹਾਡੇ ਲਈ ਇਹ ਖਬਰ ਬਹੁਤ ਜ਼ਰੂਰੀ ਹੈ। ਤੁਹਾਨੂੰ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਇਹ ਵੱਡੇ ਬਦਲਾਵ ਕੀਤੇ ਗਏ ਨੇ। ITR ਦੇ ਗੱਲ ਕਰੀਏ ਮੈਡਮ, ਇੱਕ ਵਾਰ ITR ਨੂੰ ਐਕਸਪਲੇਨ ਕਰ ਦਿਓ ਕਿ ITR ਦੇ ਤਰੀਕਾ 'ਚ ਕੀ ਬਦਲਾਵ ਹੋਇਆ ਵਾ।
ਹੂੰ ਜੀ, ਬਿਲਕੁਲ। ITR ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਦੱਸਿਆ ਸੀਗਾ ਕਿ ਜਦੋਂ ਆਪਣਾ ਫਾਈਨੈਂਸ਼ੀਅਲ ਈਅਰ ਸਟਾਰਟ ਹੋਇਆ ਸੀਗਾ ਤੇ ਆਪਣੇ ਫਾਈਨੈਂਸ ਮਿਨਿਸਟਰ ਨਿਰਮਲਾ ਸੀਤਾਰਮਨ ਜੀ ਨੇ ਕਿਹਾ ਸੀਗਾ ਕਿ ਜਿਹੜਾ ਟੈਕਸ ਸਲੈਬ ਹੈ ਉਹ ਦੀ ਰਿਬੇਟ ਜਿਹੜੀ ਹੈ ਵਧਾ ਦਿੱਤੀ ਗਈ। ਪਹਿਲੇ I guess 5 lakh ਸੀਗੀ, ਹੁਣ 12 ਲੱਖ ਕਰ ਦਿੱਤੀ।
ਹੂੰ ਹੂੰ ਹੂੰ
12 ਲੱਖ ਐਨੂਅਲੀ ਜਿਹੜਾ ਬੰਦਾ ਕਮਾਉਂਦਾ, ਉਹਨੂੰ ITR file, ਮਤਲਬ ਜ਼ੀਰੋ ITR file ਕਰਨੀ ਪਏਗੀ। ITR ਤਾਂ ਸਾਰਿਆਂ ਨੂੰ ਫਾਈਲ ਕਰਨੀ ਚਾਹੀਦੀ ਹੈ, ਬਟ ਕੋਈ ਚਾਰਜ ਉਹਦਾ ਨਹੀਂ ਲੱਗੇਗਾ। ਤੇ ਉਸ ਤੋਂ ਬਾਅਦ ਇਹ ਵੀ ਸੀਗਾ ਕਿ ਹੁਣ ITR file ਕਦੋਂ ਕਰੀਏ, ਕਿ ਜਨਰਲੀ ਇਹਦੀ ਤਾਰੀਖ ਜਿਹੜੀ ਹੈ ਉਹ 31 ਜੁਲਾਈ ਤੱਕ ਲਾਸਟ ਸੀਗੀ, ਬਟ ਕਿਉਂਕਿ ਰੂਲਸ ਚੇਂਜ ਹੋਏ ਤੇ ਇਹਦੇ ਨਾਲ ਹੀ ਨਿਊ ਫਾਰਮ ਆਣੇ ਸੀਗੇ, ਨਵੀਂ ITR ਭਰਨ ਵਾਸਤੇ ਨਵੇਂ ਫਾਰਮਸ ਆਣੇ ਸੀਗੇ, ਤੇ ਉਹ ਫਾਰਮ ਦੀ ਸਭ ਲੋਕ ਵੇਟ ਕਰ ਰਹੇ ਸੀਗੇ।
ਜੀ
31 ਜੁਲਾਈ ਲਾਸਟ ਡੇਟ ਸੀ ITR file ਕਰਨ ਦੀ। ਜੁਲਾਈ ਦਾ ਮਹੀਨਾ ਚੜ੍ਹ ਚੁੱਕਿਆ, ਲੇਕਿਨ ਅਗਰ ਵੀ ਅਜੇ ਵੀ ਤੁਹਾਡੀ ITR file ਨਹੀਂ ਹੋਈ, ਕੋਈ ਗੱਲ ਨਹੀਂ, ਤੁਹਾਨੂੰ ਥੋੜਾ ਜਿਹਾ ਹੋਰ ਸਮੇਂ ਮਿਲ ਗਿਆ ਹੈ। 15 ਸਤੰਬਰ ਤੱਕ ਤੁਸੀਂ ਹੁਣ ਆਪਣੀ ITR file ਕਰ ਸਕਦੇ ਹੋ, ਜੋ ਥੋੜੀ ਜਿਹੀ ਰਾਹਤ ਵਾਲੀ ਖਬਰ ਹੈ।
ਜੀ, ਤਾਂ ਅੱਜ ਦੇ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ News State Punjab Haryana Himachal. ਧੰਨਵਾਦ।